ਜੀ ਸਾਰੇ ਵੀਰਾਂ ਨੂੰ ਜੀ। ਅੱਜ ਮਸ਼ੀਨ ਲੱਗੇ ਆਪਾਂ ਬਾਹਰ ਕੱਢਣ ਗੁਰਦਿਆਲ ਰਿਪੇਅਰ ਲਈ। ਚੈੱਕ ਕਰੋ ਤੁਸੀਂ, ਬਾਹਰ ਕੱਢਣ ਦੇ ਹੁਣ, ਚੈੱਕ ਕਰੋ ਤੁਸੀਂ ਹੁਣ। ਅੱਜ ਪਹਿਲਾ ਦਿਨ ਆ ਤੇ ਬਾਬੇ ਦੀ ਕਿਰਪਾ ਨਾਲ ਲੱਗ ਪਏ ਕਰਨ ਰਿਪੇਅਰ। ਚੈੱਕ ਕਰੋ, ਥ੍ਰੈਸ਼ਰ ਕੱਢਣ ਦੇ ਹੁਣ ਬਾਹਰ। ਫੀਡਰ ਫਾਡਰ ਲਾਤਾ ਸਵੇਰ ਦਾ ਸਾਰਾ ਕੁਝ। ਕਰਤਾਰ ਵਾਲੇ ਵੀ ਇੱਕ ਅੱਧੇ ਦਿਨ ਚ ਆਏ ਨੇ। ਇਹ ਵੀ ਬੰਦੇ ਵਧੀਆ। ਚੈੱਕ ਕਰੋ, ਨਵੇਂ ਬੰਦੇ ਯਾਰ। ਕੰਮ ਕਿੱਦਾਂ ਫੋਰਮਨ?
ਵਧੀਆ ਜੀ।
ਘੈਂਟ ਹੈ ਪੂਰੇ।
ਘੈਂਟ ਘੈਂਟ ਜੀ।
ਇਹ ਵੀਰ ਨਾਭੇ ਏਜੰਸੀ 'ਚ ਕੰਮ ਕਰਦਾ ਰਿਹਾ ਤੇ ਇਹ ਐਰਕਾਂ ਗੁਰਦਿਆਲ ਤੇ ਆਪਣੀ ਤੇ ਚੱਲੀ ਜਾਂਦਾ ਵਧੀਆ ਕੰਮ। ਚੈੱਕ ਕਰੋ ਮੂਸੇ ਵਾਲਾ, ਖੜੀ ਕਿ ਨਹੀਂ ਮੁੱਛ ਪੂਰੀ ਵੀ। ਬੈਰਿੰਗ ਪੁੱਟਣ ਦੇ ਆ ਕੂਲਰ ਲਾ ਕੇ ਇਹਦਾ। ਚੈੱਕ ਕਰੋ ਤੁਸੀਂ, ਕੂਲਰ ਲਾ ਕੇ ਬੈਰਿੰਗ ਪੁੱਟਣ ਦੇ ਆ। ਮਨਾ ਕੋਈ ਨਵਾਂ ਹੀ ਜੁਗਾੜ ਕੋਈ ਨਾ ਕੋਈ ਵੀਰ ਲਾ ਲੈਂਦੇ ਆ। ਤੇ ਮੈਂ ਨਾ ਇੱਕ ਦੋ ਦਿਨਾਂ 'ਚ ਤੁਸੀਂ ਬਸ ਕਰ ਫਿੱਟ ਦੇਣੀ ਹੈ ਨਾ।
ਹਾਂਜੀ ਹਾਂਜੀ।
ਇੱਕ ਦੋ ਦਿਨਾਂ 'ਚ ਕੱਢ ਕੜਾਕਾ ਦੇਣਾ ਵੀਰਾਂ ਨੇ, ਜਿਹੜੇ ਹਿਸਾਬ ਨਾਲ ਲੱਗੇ। ਧੁੱਪ ਵੀ ਨਹੀਂ ਵਹਿੰਦੇ। ਵੇਖੋ ਕਿੰਨੀ ਗਰਮੀ ਤੇ ਗੜੀ, ਇਹਨਾਂ ਨੂੰ ਉਦਾਂ ਹੀ ਪਸੀਨਾ ਛਾਵੇਂ ਆਈ ਜਾਂਦਾ ਤੇ ਇਹ ਧੁੱਪੇ ਲੱਗੇ।
ਗਿਰ ਜ਼ੋਰ ਲਾ ਬੜਾ।
ਚੈੱਕ ਕਰੋ ਗੁਰਦਿਆਲ ਨੂੰ, ਕਾਰ ਰੈਡੀ ਦੇਣੀ ਅਸੀਂ। ਵੇਖਿਓ ਰਾਣੀ ਨੱਚਦੀ ਆਵਾਜ਼ ਆਪਣੀ ਕਰਮਾਂ ਵਾਲੀ।